ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਦਾ ਫਾਰਮ ਆ, ਫਾਰਮ ਵਾਲੀ ਗਾਂ ਬਕਾਊ ਆ ਬਾਈ ਕੋਲ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਈ ਤੋਂ ਐਡਰੈਸ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਨਾ। ਡਰੇਨ ਦੇ ਉੱਪਰ ਹੀ ਬਾਈ ਦਾ ਇਧਰ ਘਰ ਆ ਭੱਠੇ ਕੋਲ। ਤੇ ਲੈਨੇ ਆਪਾਂ ਬਾਈ ਤੋਂ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਕੁਲਵੀਰ ਸਿੰਘ ਜੀ।
ਪਿੰਡ?
ਭਾਈ ਰੂਪਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਪਿੰਡ ਪੈ ਜਾਂਦੇ ਵੀਰੇ ਨੇੜੇ ਇੱਧਰ ਆਪਣੇ?
ਇੱਧਰ ਵਾ ਘੰਡਾ ਬੰਨਾ ਪੈ ਜਾਂਦਾ, ਇੱਧਰ ਭਾਈ ਰੂਪੇ ਦਾ ਅੱਡਾ ਪੈ ਜਾਂਦਾ, ਖੇਤਾਂ 'ਚ ਰਹਿੰਦੇ।
ਠੀਕ ਹੈ, ਆਪਣੇ ਘੰਡਾ ਵਾਲਾ।
ਘੰਡਾ ਬੰਨੇ ਵਾਲੇ ਰੋਡ ਤੇ ਆ ਘਰ।
ਠੀਕ ਹੈ ਜੀ।
ਹਾਂ।
ਤੇ ਹਾਂਜੀ ਦੱਸੋ ਜੀ ਵੈੜ ਦੀ ਜਾਣਕਾਰੀ ਆਪਣੀ, ਕਿਵੇਂ ਸੂਏ ਸੂਈ ਹੈ ਜੀ ਐਤਕੀ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਹੈ?
ਹਾਂ।
ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਬਾਈ ਕਿੰਨਾ ਸੀ?
ਦੁੱਧ ਅਠਾਰਾਂ ਕਿਲੋ ਦਿੱਤਾ ਬਾਈ।
ਪਿਛਲੇ ਸੂਏ ਅਠਾਰਾਂ ਲੀਟਰ, ਠੀਕ ਹੈ ਜੀ। ਲੋ ਭਰਾ, ਖੁੱਲੀਆਂ ਹੁੰਦੀਆਂ ਗਾਵਾਂ, ਚੈੱਕ ਕਰ ਸਕਦੇ ਹੋ। ਬੱਚਾ ਭਰਾ ਕੀ ਹੈ ਇਹਦੇ?
ਬੱਚੀ ਆ ਜੀ।
ਬੱਸੀ ਕਿਹੜੀ ਹੈ ਬਾਈ?
ਬੱਚੀ ਉਹ ਬੈਠ- ਬੈਠੀ ਹੈ।
ਸਿਰੇ ਵਾਲੀ?
ਹਾਂ, ਬੈਠੀ ਹੈ।
ਆਹਾ।
ਹੂੰ।
ਲੋ ਭਰਾ ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਸੋਹਣੀ ਆ, ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ।
ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ ਲੰਮਾ। ਲੋ ਜੀ, ਚੈੱਕ ਕਰਨ, ਚੰਗੀ ਪਲੀ ਪਲੋਸੀ ਆ। ਲੋ ਜੀ, ਲੋ ਜੀ, ਤੋਰਾ ਤਾਂ ਸਾਡੇ ਸਾਹਮਣੇ ਭਰਾ। ਲੋ ਸੇ ਜੇ ਜਰੂਰ ਡਨ ਹੋਊਗੀ ਬਈ?
ਹਾਂ ਬਾਈ, ਜੇ ਬਾਈ।
ਪੈ ਗਈ ਜੇ ਜਰੂਰ?
ਜੇ ਰੋਕੇ।
ਠੀਕ ਹੈ, ਠੀਕ ਹੈ। ਲੋ ਜੀ, ਤੋਰਾ ਫਿਰ ਦੇਖ ਸਕਦੇ ਹੋ, ਫਾਰਮ ਵਾਲੀ ਗਾਂ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਕਹਿੰਦਾ ਰੇਟ ਫੋਨ ਤੇ ਬਸ ਬਾਈ। ਤੇ ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.